ਹਾਂਜੀ ਦਾਦਾ ਜੀ ਇਹ ਕੰਮ ਆਇਆ ਸਰ ਇਹ ਸਾਨੂੰ ਅਪਰੈਂਟਸ਼ਿਪ ਕਰਾਉਂਦੇ 1 ਸਾਲ ਦੀ ਉਸ ਤੋਂ ਬਾਅਦ ਕੋਈ ਰੋਜ਼ਗਾਰ ਨਹੀਂ ਦਿੱਤਾ ਜਾਂਦਾ ਸਾਨੂੰ ਠੀਕ ਹੈ ਲੋਕੀ ਮੁੰਡੇ 2017 ਦੇ ਵੀ ਵਿਹਲੇ ਬੈ ਫਿਰਦੇ ਪਏ ਆ ਮਾਨ ਸਰਕਾਰ ਕਹਿੰਦੀ ਹੈ ਨੌਕਰੀਆਂ ਦਿੰਦੀ ਪਈ ਹੈ ਕਿੱਥੇ ਦਿੰਦੀ ਪਈ ਹੈ ਸਾਨੂੰ ਤਾਂ ਕੋਈ ਨੌਕਰੀ ਨਹੀਂ ਮਿਲੀ ਅਜੇ ਤੱਕ ਅਸੀਂ ਤਾਂ 1 ਸਾਲ ਦੀ ਟ੍ਰੇਨਿੰਗ ਕਰਕੇ ਸਾਡੇ ਕੋਲ ਸਕਿੱਲ ਵੀ ਹੈ ਗਿਆ ਹੁਣ ਇਹ ਸਾਨੂੰ ਨੌਕਰੀਆਂ ਕਿਉਂ ਨਹੀਂ ਦੇ ਰਹੇ ਜੀਏ ਦੇ ਪੇਪਰ ਵੀ ਨਹੀਂ ਲੈ ਰਹੇ ਐਸਐਸਸੀ ਦਾ ਪੇਪਰ ਵੀ ਨਹੀਂ ਲੈ ਰਹੇ ਇਹ ਨੌਕਰੀਆਂ ਕਿਉਂ ਨਹੀਂ ਦੇ ਰਹੇ ਸਾਡੀ ਨੌਕਰੀ ਅੱਡ ਕੱਢ ਦੇਣ ਅਸ ਤੋਂ ਚਾਹੁੰਦੇ ਆ ਕਿ ਸਾਡੀ ਅੱਡ ਤੋਂ ਪੋਲਸੀ ਤਿਆਰ ਕਰਕੇ ਸਾਡੀ ਨੌਕਰੀ ਕੱਢੀ ਜਾਵੇ ਜਿੱਦਾਂ ਸਾਡੀ ਅਪਰੈਂਟਸ਼ਿਪ ਹੈ ਉਹਦੀ ਮਾਨਤਾ ਦਿੱਤੀ ਜਾਵੇ ਸਾਨੂੰ ਜਿਹੜੀ ਅਸੀਂ ਅਪਰੈਂਟਸ਼ਿਪ ਕੀਤੀ ਹੈ ਉਹਦੀ ਕੋਈ ਮਾਨਤਾ ਤਾਂ ਮਿਲੇ ਸਾਨੂੰ ਕਿਹੜੀ ਯੂਨੀਅਨ ਹੈ ਤੁਹਾਡੀ ਕੀ ਆਲ ਡਿਪਲੋਮਾ ਡਿਗਰੀ ਕਿਹੜੀ ਕੀ ਮੰਗਦੀ ਹੈ ਤੁਹਾਡੀ ਸਾਡੀ ਇਹ ਮੰਗ ਹੈ ਕਿ ਸਾਨੂੰ ਰੋਜ਼ਗਾਰ ਦਿੱਤਾ ਜਾਵੇ ਬਸ ਵੈਕੈਂਸੀ ਕਿੱਥੋਂ ਮਿਲੇ ਉਹ ਤੁਹਾਨੂੰ ਮਿਲੇ ਉਹ ਕੋਈ ਆਇਆ ਤੁਹਾਡੇ ਕੋਲ ਅਸੀਂ ਸਭ ਨੂੰ ਮਿਲੇ ਆ ਜੀ ਆਮ ਆਦਮੀ ਪਾਰਟੀ ਦੇ ਐਮਐਲਏ ਤੋਂ ਲੈ ਕੇ ਮੰਤਰੀਆਂ ਤੱਕ ਮਿਲ ਕੇ ਆਇਆ ਕਿਹਨੂੰ ਕਿਹਨੂੰ ਮਿਲਿਆ ਅਸੀਂ ਮਾਸਟਰ ਸੁਨੀਲ ਸਚਦੇਵਾ ਫਾਜ਼ਿਲ ਕਾ ਠੀਕ ਹੈ ਜੀ ਹਰਪਾਲ ਸਿੰਘ ਚਿਮਾ ਜੀ ਠੀਕ ਹੈ ਜੀ ਅਮਨ अरोड़ा ਜੀ ਠੀਕ ਹੈ ਡਿੱਲੋ ਸਾਹਿਬ ਇਹਨਾਂ ਨੂੰ ਮਿਲ ਕੇ ਆਏ ਆ ਆਲਾ ਸਾਹਿਬ ਕੀ ਹੋ ਗਿਆ ਆ ਜਾ ਆ ਜਾ ਜੀ ਨਾਮ ਮੇਰਾ ਨਾਮ ਹਰੀ ਸਿੰਘ ਹੈ ਜੀ ਕੀ ਅੱਜ ਕਰਨਾ ਲਾਇਆ ਧਰਨਾ ਲਾਉਣ ਦਾ ਮਕਸਦ ਇਹੀ ਹੈ ਜੀ ਅਸੀਂ ਪੀਐਸਪੀਸੀਐਲ ਤੋਂ ਡਿਪਲੋਮਾ ਡਿਗਰੀ ਅਪਰੈਂਟਸ਼ਿਪ ਕਰਦੇ ਆਂ ਮਕਸਦ ਇਹ ਹੀ ਹੈ ਵੀ ਜਿੱਦਾਂ ਤੁਸੀਂ ਉਦਾਹਰਨ ਲੈ ਲਓ ਏਲਮ ਨੂੰ ਤੁਸੀਂ ਅਪਰੈਂਟਸ਼ਿਪ ਕਰਵਾਈ ਏਲਮ ਭਰਤੀ ਕਰ ਲਏ ਠੀਕ ਹੈ ਵੀ ਅਸੀਂ ਵੀ ਤਾਂ ਉਹਨਾਂ ਦੀ ਤਰ੍ਹਾਂ ਕੁਆਲੀਫਾਈ ਹੋ ਕੇ ਹੀ ਮਹਿਕਮੇ ਦੇ ਵਿੱਚ ਟ੍ਰੇਨਿੰਗ ਕਰਦੇ ਆ ਤਾਂ ਸਾਨੂੰ ਕਿਉਂ ਨਹੀਂ ਤੁਸੀਂ ਕੋਈ ਵੈਕੈਂਸੀ ਦਿੰਦੇ ਹੈਗੇ ਕਹਿੰਦੇ ਸੀ ਤੁਹਾਡੀ ਕੋਈ ਵੈਕੈਂਸੀ ਨਹੀਂ ਬਣਦੀ ਸਰ ਸਾਨੂੰ ਇੱਕ ਗੱਲ ਦੱਸੋ ਜਿਹੜਾ ਮੁੰਡਾ ਜੀਐਸ ਸਟਾਫ 'ਚ ਕੰਮ ਕਰਦਾ ਉਹ ਕਿਉਂ ਕਰਦਾ ਪ੍ਰੋਟੈਕਸ਼ਨ ਟੀਮ ਦੇ ਵਿੱਚ ਅਸੀਂ ਆਪ ਕੰਮ ਕਰਿਆ ਸਾਡੇ ਮੁੰਡਿਆਂ ਨੇ ਜਦੋਂ ਇਹਨਾਂ ਦਾ ਸਾਰਿਆਂ ਦਾ ਸੰਯੁਕਤ ਮੋਰਚਾ ਸੀਗਾ ਉਦੋਂ ਸਾਡੇ ਮੁੰਡਿਆਂ ਨੇ 24 24 48 48 ਘੰਟੇ ਗ੍ਰੇਡਾਂ ਦੇ ਕੰਮ ਕੀਤਾ ਜੇਕਰ ਸਾਡੀ ਕੋਈ ਵੈਕੈਂਸੀ ਨਹੀਂ ਬਣਦੀ ਤਾਂ ਸਾਡੀ ਕਿਸ ਵੈਕੈਂਸੀ ਨੂੰ ਫੁੱਲਫਿਲ ਕਰਨ ਦੇ ਲਈ ਟ੍ਰੇਨਿੰਗ ਕਰਾਈ ਜਾਂਦੀ ਆ ਉਸ ਤੋਂ ਬਾਅਦ ਕਹਿੰਦੇ ਜੀ ਤੁਹਾਡਾ ਕੋਈ ਕਿਤੇ ਲਿਖਤ ਚ ਨਹੀਂ ਹੈਗਾ ਕੋਈ ਐਕਟ ਨਹੀਂ ਹੈਗਾ ਅਸੀਂ ਸਾਰਾ ਇਹ ਸਾਨੂੰ ਕਹਿੰਦੇ ਤੁਸੀਂ ਸਾਨੂੰ ਅਦਰ ਸਟੇਟ ਦੀਆਂ ਵੈਕੈਂਸੀਆਂ ਲੈ ਕੇ ਦਿਖਾ ਦਿਓ ਸਰ ਇੰਡੀਅਨ ਵਾਲ ਦੀ ਲੈ ਕੇ ਦਿਖਾਤੀਆਂ ਇਹਨਾਂ ਨੂੰ ਕੈਮੀਕਲ ਫਰਟੀਲਾਈਜ਼ਰ ਦੀ ਲੈ ਕੇ ਦਿਖਾਤੀਆਂ ਐਨਪੀਸੀ ਜਿਹਦੇ ਵਿੱਚ ਸਾਡੀ ਅਪਰੈਂਟਸ਼ਿਪ ਨੂੰ ਮਾਨਤਾ ਦਿੱਤੀ ਹੈ ਫਿਰ ਇਹ ਕਹਿੰਦੇ ਅਸੀਂ ਕੀ ਕਰੀਏ ਜੇ ਅਸੀਂ ਅਖਾ ਵੀ ਟ੍ਰੇਨਿੰਗ ਕੀਤੀ ਆ ਸਾਨੂੰ ਰੁਜ਼ਗਾਰ ਦੋ ਕਹਿੰਦੇ ਕਿੱਥੇ ਦਈਏ ਅਸੀਂ ਅਖਾ ਜਿੱਥੇ-ਜਿੱਥੇ ਅਸੀਂ ਟ੍ਰੇਨਿੰਗ ਕੀਤੀ ਆ ਵਿਭਾਗ ਖਾਲੀ ਪਿਆ ਹੁਣ ਮਾਨ ਸਾਹਿਬ ਕਹਿ ਰਹੇ ਆ ਕਿ ਅਸੀਂ ਇੰਨੀਆਂ ਨੌਕਰੀਆਂ ਦਿਤੀਆਂ ਜਿਹੜੀ ਐਤਕੀ ਐਲਮ ਦੀ ਭਰਤੀ ਹੋਈ ਆ 2300 ਕੁਛ ਬੰਦਿਆਂ ਦੀ ਭਰਤੀ ਹੋਈ ਆ ਉਹਦੇ ਵਿੱਚ 45% ਸਟਾਫ ਅਦਰ ਸਟੇਟ ਦਾ ਤੇ ਅਸੀਂ ਪੰਜਾਬ ਵਾਲ ਡਿਪਲੋਮਾ ਡਿਗਰੀ ਕਰਨਾ ਸਰ ਕੋਈ ਆਮ ਗੱਲ ਨਹੀਂ ਹੁੰਦੀ ਹੈਗੀ ਡਿਪਲੋਮਾ ਡਿਗਰੀ ਕਰਨਾ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਤੇ ਉਹ ਸਾਡੀਆਂ ਕੁਆਲਿਫਿਕੇਸ਼ਨਾਂ ਰੁਲੀ ਜਾਂਦੀਆਂ ਨੇ ਆਈਟੀਆਈ ਡਿਪਲੋਮਾ ਬੀਟੱਕ ਸਾਰਾ ਕੁਝ ਕੀਤਾ ਹੋਇਆ ਸਾਡਾ ਸਾਨੂੰ ਵੈਕੈਂਸੀਆਂ ਚਾਹੀਦੀਆਂ ਨੇ ਜਿੱਥੇ ਇੱਥੇ ਅਸੀਂ ਨੇ ਆਪਦਾ ਕੰਮ ਕੀਤਾ ਹੈਗਾ ਟ੍ਰੇਨਿੰਗ ਲਈ ਆ ਸਾਨੂੰ ਅਲੱਗ ਤੋਂ ਸਾਡੀਆਂ ਵੈਕੈਂਸੀਆਂ ਚਾਹੀਦੀਆਂ ਨੇ ਨਾ ਸਾਡਾ ਐਲਮ ਵਾਲੀ ਵੈਕੈਂਸੀ ਨਾਲ ਕੋਈ ਤਾਲਕਾਤਾ ਤੇ ਨਾ ਹੀ ਸਾਡਾ ਏਐਸਐਸਏ ਦਾ ਜੇਈ ਵਾਲੀ ਨਾਲ